ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9815142150 ਮੇਰੇ ਸੰਪਰਕ ਨੰਬਰ ਨੇ। ਅੱਜ ਦੋਸਤੋ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਨੇ। ਇੱਕ ਤਾਜ਼ੀ ਸੂਈ ਹੈ ਦੋਸਤੋ, ਇੱਕ ਹਜੇ ਕੁਝ ਦਿਨ ਬਾਕੀ ਹੈ ਸੂਣ ਦੇ ਵਿੱਚ। ਏਰੀਆ ਪਿੰਡ ਵਕੀਲਾਂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ferozepur ਲੱਗਦਾ ਹੈਗਾ। ਨਾਲ ਨਾਲ ਲੱਗਦੇ ਪਿੰਡ ਦੋਸਤੋ ਲਹਿਰਾ, ਮਈਆਂ ਵਾਲਾ, ਅਰਟੌਲ ਰੂਹੀ, ਬੁਈਆਂ ਵਾਲਾ, ਫੇਰੋਂਗੇ, ਨੀਲੇ ਵਾਲਾ, ਕੱਸੂਆਣਾ, ਬਿਲਕੁਲ ਨਾਲ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਆ ਦੋਸਤੋ। ਦੂਰੋਂ ਨੇੜਿਓਂ ਆ ਕੇ ਚੁਆਈ ਕਰਕੇ, ਤਿੱਪ ਕੇ, ਤਸੱਲੀ ਕਰਕੇ ਆਪਣੀ ਸੋਚ ਸਮਝ ਦੇ ਹਿਸਾਬ ਦੇ ਨਾਲ ਤੁਸੀਂ ਮੁੱਲ ਵੀ ਲਗਾ ਸਕਦੇ ਹੋ, ਖਰੀਦ ਸਕਦੇ ਹੋ। ਓਨਰ ਬਾਈ ਇਕਬਾਲ ਸਿੰਘ ਜੀ ਆ। ਬਾਈ ਇਕਬਾਲ ਦਾ ਜਿਹੜਾ 10 ਸਾਲ ਦਾ ਦੋਸਤੋ ਜਿਹੜਾ ਵਪਾਰ ਦਾ ਕੰਮ ਹੈਗਾ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਨਵੇਂ ਆਉਂਦੇ ਰਹਿੰਦੇ ਆ। ਜੇਕਰ ਦੋਸਤੋ ਪਹਿਲੇ ਨੰਬਰ ਦੀ ਇਸ ਝੋਟੀ ਦੀ ਗੱਲ ਕਰੀਏ ਤਾਂ ਅੱਜ 4 ਦਿਨ ਹੋ ਗਿਆ ਸਮਾਂ ਦੋਸਤੋ ਸੂਈ ਨੂੰ। ਨੀਚੇ ਇਸ ਦੇ ਮੇਲ ਕਾਫ ਕੱਟਾ ਹੈਗਾ ਨੀਚੇ। 8 ਕਿਲੋ ਜਿਹੜਾ ਬਾਈ ਦੇ ਕਹਿਣ ਮੁਤਾਬਕ ਬੌਲੇ ਦੇ ਵਿੱਚ ਜਿਹੜਾ ਰੈਡੀ ਹੈਗਾ ਦੁੱਧ। ਮੁੱਲ ਜਿਹੜਾ ਦੋਸਤੋ ਇਸ ਝੋਟੀ ਦਾ 60,000 ਰੁਪਇਆ ਡਿਮਾਂਡ ਆ। 60,000 ਦੇ ਵਿੱਚੋਂ ਜਿੰਨਾ ਵੀ ਹੋਇਆ ਦੋਸਤੋ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਮੁੱਲ ਤੁਸੀਂ ਆਪਣੇ ਹਿਸਾਬ ਦੇ ਨਾਲ ਵੀ ਲਗਾ ਸਕਦੇ ਹੋ, ਪਹਿਲਾਂ ਤਸੱਲੀ ਕਰ ਸਕਦੇ ਹੋ ਦੋਸਤੋ ਚੁਆਈ ਕਰਕੇ, 2 ਡੰਗ ਦੀ, 4 ਡੰਗ ਦੀ, 3 ਡੰਗ ਦੀ। ਤਸੱਲੀ ਤੋਂ ਬਾਅਦ ਜੇਕਰ ਤੁਹਾਡੇ ਫਿੱਟ ਬਹਿੰਦੀ ਹੈ ਝੋਟੀ ਤਾਂ ਤੁਸੀਂ ਦੋਸਤੋ ਮੁੱਲ ਆਪਣੇ ਹਿਸਾਬ ਦੇ ਨਾਲ ਲਗਾ ਵੀ ਸਕਦੇ ਹੋ। ਬਾਈ ਨੂੰ ਪੁੱਗੇਗਾ, ਪੜਤੇ ਵਿੱਚ ਹੋਵੇਗਾ, ਤੁਹਾਡੇ ਨਾਲ ਸੌਦਾ ਕਰ ਲੈਣਗੇ। ਸੋ ਚੰਗੀ ਝੋਟੀ ਆ, ਥਣ ਦੀ ਲੇਵੇ ਦੀ ਬਿਲਕੁਲ ਸਾਫ਼ ਹੈਗੀ ਆ, ਥੋੜ੍ਹੀ ਜਿਹੀ ਪੁੱਜ ਕੇ ਬਣੀ ਆ, ਪੱਕ ਕੇ ਬਣੀ ਆ ਦੋਸਤੋ। ਉਹ ਜਿਹੜੀ ਫੇਸ ਕੁਆਲਿਟੀ ਤੋਂ ਜ਼ਰੂਰ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਦੂਜੇ ਨੰਬਰ 'ਤੇ ਦੋਸਤੋ ਜੇਕਰ ਗੱਲ ਕਰੀਏ ਤਾਂ ਨੀਲੀ ਰਾਵੀ ਦੀ ਇਹ ਝੋਟੀ ਆ, ਮੂੰਹੋਂ ਚਾਰ ਦੰਦ ਆ, ਸਟੇਟ ਪਟਾ ਦੋਸਤੋ, ਸਿੰਗਾਂ ਦੀ ਸ਼ੇਪ ਬਹੁਤ ਖੂਬਸੂਰਤ ਆ, ਛੋਟਾ ਜਿਹਾ ਸਿੰਗ ਆ, ਰਿੰਗ ਸਿੰਗ ਆ ਤੇ ਪੈਰਾਂ 'ਤੇ ਨਿਸ਼ਾਨ ਜਿਹੜੇ ਹੈਗੇ ਦੋਸਤੋ ਪੈਰ ਚਾਰੇ ਧੋਤੇ ਨੇ। ਵਧੀਆ ਬਾਡੀ ਸਟਰਕਚਰ ਹੈਗਾ, ਭਰਮਾ ਪਿੰਡਾ। ਹਵਾਨਾ ਜਿਹੜਾ ਦੋਸਤੋ ਬਣਾਈ ਆ ਰਹੀ ਆ, ਤਕਰੀਬਨ ਹਜੇ 8-7 ਦਿਨ ਜਿਹੜਾ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਮੁੱਠੀ ਵਾਲਾ ਥਣ ਆ ਦੋਸਤੋ, ਪਹਿਲਾ ਸੂਆ ਇਹ ਝੋਟੀ ਜਿਹੜੀ ਸੂਣ ਜਾ ਰਹੀ ਆ, ਮੂੰਹੋਂ ਚਾਰ ਦੰਦ ਆ। ਮੁੱਲ ਜਿਹੜਾ ਦੋਸਤੋ ਇਸ ਝੋਟੀ ਦੀ ਡਿਮਾਂਡ ਬਾਈ ਨੇ ਕੀਤੀ ਸੀਗੀ 70,000 ਰੁਪਈਆ ਡਿਮਾਂਡ ਕੀਤੀ ਆ। ਬਾਕੀ ਮੌਕੇ 'ਤੇ ਘਰ ਪਹੁੰਚਿਆ ਮਾਣ ਤਾਣ ਜਿਹੜਾ ਹੈਗਾ ਦੋਸਤੋ ਜ਼ਰੂਰ ਕੀਤਾ ਜਾਵੇਗਾ। ਚੰਗੀ ਝੋਟੀ ਆ, ਹਜੇ ਢਿੱਲ ਢੁੱਲ ਕਾਫੀ ਜ਼ਿਆਦਾ ਹੈਗੀ ਹਵਾਨੇ ਦੀ। ਸੋ 8-7 ਦਿਨਾਂ ਦੇ ਬਾਅਦ ਜਿਹੜੀ ਦੋਸਤੋ ਇਹ ਸੂਣ ਜਾ ਰਹੀ ਹੈ। ਸੋ ਚੰਗੀਆਂ ਝੋਟੀਆਂ ਬਾਈ ਦੇ ਕੋਲ ਤਕਰੀਬਨ ਵਧੀਆ ਦੋਸਤੋ ਅੱਗੇ ਉਮੀਦ ਇਹਨਾਂ ਤੋਂ ਹੈਗੀ ਆ। ਤਕਰੀਬਨ ਨੀਲੀ ਰਾਵੀ ਦੀ ਜਿਹੜੀ ਝੋਟੀ ਆ ਦੋਸਤੋ ਤਕਰੀਬਨ 10 ਲੀਟਰ, 9-10 ਲੀਟਰ ਪਹਿਲੇ ਸੂਏ ਜਿਹੜਾ ਦੁੱਧ ਪਾਉਣ ਦੀ ਇਸ ਤੋਂ ਉਮੀਦ ਹੈਗੀ ਆ। ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੀ ਨਰਕ ਪਰਖ ਆਪਣੀਆਂ ਅੱਖਾਂ ਰਾਹੀਂ ਜਿਹੜੀ ਸਕੈਨ ਕਰ ਸਕਦੇ ਹੋ ਦੋਸਤੋ ਕਿੱਦਾਂ ਦੀ ਚੀਜ਼ ਹੈਗੀ ਆ। ਮੁੱਠੀ ਵਾਲਾ ਥਣ, ਸੋਹਣਾ ਲੇਵਾ ਹੈਗਾ। ਸੋ ਆਪਣੇ ਹਿਸਾਬ ਨਾਲ ਵੀ ਦੋਸਤੋ ਤੁਸੀਂ ਪਸ਼ੂ ਕਿਸੇ ਦਾ ਵੀ ਮੁੱਲ ਲਗਾ ਸਕਦੇ ਹੋ।
ਸੋ ਆਪਣੀ ਸੋਚ ਸਮਝ ਜ਼ਰੂਰ ਉੱਥੇ ਵਰਤ ਲਿਆ ਕਰੋ। ਆਨਲਾਈਨ ਸੌਦਾ ਵੀ ਤੁਸੀਂ ਕਰ ਸਕਦੇ ਹੋ, ਬਟ ਮੈਂ ਜਿਹੜੀ ਪਹਿਲ ਦੇਊਂਗਾ ਦੋਸਤੋ, ਪਹਿਲਾਂ ਤਸੱਲੀ ਹੈ, ਨਿਰਖ ਪਰਖ ਆਪਣੀ ਘਰ ਪਹੁੰਚ ਕੇ ਜਿਸ ਕਿੱਲੇ ਉੱਪਰ ਪਸ਼ੂ ਖੜ੍ਹਾ ਦੋਸਤੋ, ਤਸੱਲੀ ਕਰਨ ਤੋਂ ਬਾਅਦ ਹੀ ਤੁਸੀਂ ਸੌਦਾ ਕਰਿਆ ਕਰੋ। ਸੋ ਚੰਗੇ ਪਸ਼ੂ ਆ ਬਾਈ ਦੇ ਕੋਲ, ਵਧੀਆ ਝੋਟੀ ਆ, ਸ਼ੌਕੀਨ ਆ, ਪੂਰੀ ਫੱਬ ਦੇ ਵਿੱਚ ਹੈਗੀ ਆ। ਸੋ ਮੁੱਲ ਵੀ ਜਿਹੜਾ ਦੋਸਤੋ ਇੱਕ ਵਾਰ ਫਿਰ ਮੈਂ ਰਿਪੀਟ ਕਰ ਦਿੰਦਾ, 70,000 ਰੁਪਈਆ ਜਿਹੜੀ ਬਾਈ ਨੇ ਡਿਮਾਂਡ ਕੀਤੀ ਆ, 70,000 ਦੇ ਵਿੱਚੋਂ ਮਾਣ ਜਿਹੜਾ ਦੋਸਤੋ ਜ਼ਰੂਰ ਕੀਤਾ ਜਾਏਗਾ। ਦੂਜੇ ਨੰਬਰ ਵਾਲੀ ਜਿਹੜੀ ਪਹਿਲੇ ਨੰਬਰ ਵਾਲੀ ਦੋਸਤੋ ਇਹ ਝੋਟੀ ਸੀਗੀ, ਥੋੜ੍ਹੀ ਜਿਹੀ ਪੁੱਜ ਕੇ ਬਣੀ ਆ, ਖੋਲ੍ਹ ਕੇ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਜ਼ਰੂਰ। ਥਣ ਲੇਵਾ ਜਿਹੜਾ ਦੋਸਤੋ ਸਾਫ਼ ਆ ਝੋਟੀ ਦਾ, 8 ਕਿਲੋ ਬੌਲੇ ਦੇ ਵਿੱਚ ਬਾਈ ਨੇ ਕਿਹਾ ਸੀ ਵੀ ਚੱਲ ਰਹੀ ਆ। ਤਸੱਲੀ ਤੁਸੀਂ ਘਰ ਪਹੁੰਚ ਕੇ ਦੋਸਤੋ ਜ਼ਰੂਰ ਕਰ ਸਕਦੇ ਜੀ। ਧਾਰ ਦੀ ਸਾਫ਼ ਹੈਗੀ, ਪੋਲੀ ਚੁਆਈ ਲੱਗੀ ਹੈਗੀ ਆ, ਰੇਟ ਵੀ ਭਾਅ ਪੜਤਾ ਹੈਗਾ, ਬਿਲਕੁਲ ਠੀਕ ਹੈਗਾ ਦੋਸਤੋ, ਜਾਇਜ਼ ਜਿਹਾ ਰੇਟ ਆ, 60,000 ਰੁਪਈਆ ਡਿਮਾਂਡ ਆ, 60,000 ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਆ ਖੁੱਲ੍ਹ ਕੇ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਇਹ ਸਨ ਦੋਸਤੋ ਬਾਈ ਹੋਰਾਂ ਦੇ ਕੋਲ ਦੋ ਝੋਟੀਆਂ, ਦੋਨੇ ਝੋਟੀਆਂ ਜਿਹੜੀਆਂ ਪੂਰੀ ਡਿਟੇਲ ਸਮੇਤ ਆਪਾਂ ਤੁਹਾਨੂੰ ਵੇਰਵਾ ਦੇ ਦਿੱਤਾ ਹੈਗਾ। ਸੋ ਜਿਹੜੀ ਵੀ ਝੋਟੀ ਤੁਹਾਨੂੰ ਪਸੰਦ ਆਉਂਦੀ ਹੈ ਤੁਸੀਂ ਉਸ ਬਾਰੇ ਗੱਲਬਾਤ ਕਰ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।